ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੈਪੀ ਲੋਹੜੀ ਸਾਰਿਆਂ ਨੂੰ। ਮੈਂ ਤਿਆਰ ਹੋ ਗਿਆ ਸੀ, ਦਫ਼ਤਰ ਜਾ ਰਿਹਾ ਮੈਂ। ਇਹ ਸਵੇਰ ਦੇ ਉੱਠ ਕੇ ਸਫਾਈਆਂ ਤੇ ਲੱਗੇ ਹੋਏ ਨੇਗੇ, ਦੇਖੋ ਸਵੇਰ ਦੇ ਲੱਗੇ ਹੋਏ ਨੇਗੇ। ਅੱਜ ਰੋਟੀ ਪਾਣੀ ਬਣਾ ਲਿਆ ਸਾਰਾ ਕੁਝ, ਚਾਹ ਪਿਆਤੀ ਸੀ ਸਵੇਰੇ, ਦੁੱਧ ਦਾ ਉਬਾਲਤਾ, ਸਾਰੇ ਕੰਮ ਹੋ ਗਏ ਤੇ ਬਾਥਰੂਮ ਵਗੈਰਾ ਵੀ ਐ ਸਾਰੇ ਚਮਕਾਤੇ ਅੱਜ ਤਾਂ। ਤੇ ਸ਼ਾਪਿੰਗ ਵਗੈਰਾ ਅਸੀਂ ਕੱਲ੍ਹ ਕਰ ਆਏ ਸੀਗੇ ਥੋੜ੍ਹੀ ਬਹੁਤ ਲੋਹੜੀ ਦੀ, ਰਿਉੜੀਆਂ, ਗੱਚਕ, ਮੂੰਗਫਲੀ ਵਗੈਰਾ ਲੈ ਆਏ ਸੀਗੇ। ਜਵਾਕ ਇੱਕ ਪੜ੍ਹੀ ਜਾਂਦਾ ਬੈਠਾ, ਉਹਨੂੰ ਵੀ ਉਠਾਉਣਾ ਪੈਂਦਾ ਪੜ੍ਹਨ ਵਾਸਤੇ, ਤਾਂ ਉੱਠ ਕੇ ਪੜ੍ਹਨ ਬੈਠਦਾ ਉਹ। ਤੇ ਦੂਜਾ ਹਾਲੇ ਸੁੱਤਾ ਪਿਆ ਮਹਾਵੀਰ। ਮੈਂ ਡਿਊਟੀ ਤੇ ਜਾਣਾ ਤੇ ਬਾਕੀ ਇਹ ਕਰਨਗੇ vlog ਪੂਰਾ ਬਾਕੀ ਦਾ ਅੱਗੇ।
ਹੁਣ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਇਹਨਾਂ ਦੀਆਂ ਮੌਜਾਂ ਨੇ, ਨਹਾ ਧੋ ਕੇ ਤਿਆਰ ਹੋ ਕੇ ਚੱਲੇ ਡਿਊਟੀ ਤੇ। ਕੰਮ ਔਖਾ ਤਾਂ ਸਾਡੇ ਵਰਗਿਆਂ ਨੂੰ ਆ।
ਜੇ ਜੇ ਘਰੇ ਚਾਰ ਪੈਸੇ ਆਉਂਦੇ, ਕੰਮ ਵੀ ਤਾਂ ਹੀ ਮਿਲਦਾ ਹੈ, ਤਾਂ ਹੀ ਰੋਟੀ ਸਬਜ਼ੀ ਆਉਂਦੀ ਆ, ਤਾਂ ਆਪਾਂ ਕੰਮ ਲੱਗਦੇ ਆ, ਨਹੀਂ ਤਾਂ ਵਿਹਲੇ ਹੀ ਹੋ ਜਾਈਏ।
ਚੱਲੋ ਦੇ ਤੁਹਾਡਾ ਕੰਮ, ਤੁਹਾਡਾ ਕੰਮ ਹੈ ਤਾਂ ਸੌਖਾ ਹੀ ਆ, ਤੁਹਾਡਾ ਕੰਮ ਤਾਂ ਸੌਖਾ।
ਹੈਂ, ਮੇਰਾ ਸੌਖਾ
ਆਰਾਮ ਨਾਲ ਹੀਟਰ 'ਚ ਬਹਿੰਦੇ ਆ ਤੇ ਗਰਮ ਗਰਮ, ਤੇ ਉਹਦੀ ਠੰਡ 'ਚ ਮਰਦੇ ਆ ਘਰ ਦੇ ਕੰਮ ਕਰਕੇ।
ਰਜਾਈ 'ਚ ਕੌਣ ਬਹਿੰਦਾ?
ਰਜਾਈ 'ਚ ਬਹਿ ਕੇ ਝਾੜੂ ਪੋਚਾ ਹੋ ਜਾਊਗਾ।
ਚਲੋ ਮੈਨੂੰ ਜਾਣ ਦੋ, ਹੁਣ ਮੈਂ ਲੇਟ ਹੋ ਜਾਊਂਗਾ। ਠੀਕ ਆ, ਓਕੇ।
ਜਾਓ ਜਾਓ।
ਹਾਂਜੀ, ਮੌਸਮ ਖੁੱਲਿਆ ਨਹੀਂ ਹੈਗਾ ਹਾਲੇ। ਸਾਈਕਲ ਤੇ ਜਾ ਰਿਹਾ ਆਫਿਸ ਮੈਂ, ਕਿਉਂਕਿ ਨੇੜੇ ਹੀ ਹੈ, ਜ਼ਿਆਦਾ ਦੂਰ ਹੈ ਨਹੀਂ। ਮੌਸਮ ਮੈਨੂੰ ਲੱਗਦਾ ਅੱਜ ਧੁੱਪ ਸ਼ਾਇਦ ਨਾ ਹੀ ਨਿਕਲੇ ਅੱਜ ਵੀ, ਬੱਦਲ ਬੁੱਦਲ ਹੋ ਰਹੇ ਨੇ ਅਸਲ 'ਚ, ਉਹਦੇ ਕਰਕੇ ਧੁੱਪ ਨਹੀਂ ਨਿਕਲ ਰਹੀ ਹੈਗੀ। ਤੇ ਬਾਕੀ ਚਲੋ ਮੈਂ ਪਹੁੰਚਦਾ ਆਫਿਸ ਨੂੰ ਹੁਣ।
ਹਾਂਜੀ, ਹੁਣ ਕੰਮ ਧੰਦੇ ਸਾਰੇ ਹੋਰ ਹੋ ਗਏ ਸੀਗੇ ਤੇ ਹੁਣ ਮੈਂ ਕਰਨ ਲੱਗ ਗਈ ਅੱਜ ਪਕੌੜਿਆਂ ਦੀ ਤਿਆਰੀ। ਅੱਜ ਲੋਹੜੀ ਆ ਤੇ ਪਕੌੜੇ ਬਣਾਵਾਂਗੇ, ਖਾਵਾਂਗੇ। ਇਹ ਘਰੇ ਹੀ ਮੈਂ ਸੌਸ ਬਣਾ ਰਹੀ ਹਾਂ, ਸੌਸ ਬਾਜ਼ਾਰੋਂ ਲੈ ਕੇ ਨਹੀਂ ਆਂਦੀ ਹੋਈ, ਇਹੀ ਘਰੇ ਬਣਾ ਰਹੀ ਹਾਂ। ਤੇ ਰੈਸਪੀ ਮੈਂ ਤਾਂ ਨਹੀਂ ਦਿੱਤੀ ਕਿਉਂਕਿ ਤਕਰੀਬਨ ਸਾਰਿਆਂ ਨੂੰ ਆਉਂਦੀ ਹੁੰਦੀ ਹੈ ਬਣਾਉਣੀ, ਤਾਂ ਕਰਕੇ। ਹੁਣ ਉਸ ਵਿੱਚ ਮੈਂ ਅੱਜ ਮੈਂ ਡੇਢ ਸੌ ਗ੍ਰਾਮ ਮੈਂ ਲਈ ਸੀਗੀ ਇਮਲੀ ਤੇ ਢਾਈ ਢਾਈ ਸੌ ਗ੍ਰਾਮ ਮੈਂ ਲਿਆ ਚੀਨੀ ਤੇ ਗੁੜ। ਢਾਈ ਸੌ ਗ੍ਰਾਮ ਹੀ ਚੀਨੀ, ਢਾਈ ਸੌ ਗ੍ਰਾਮ ਹੀ ਗੁੜ ਲਿਆ ਸੀ ਮੈਂ ਤੇ ਉਹਨਾਂ ਨੂੰ ਵਿੱਚ ਪਾਤਾ। ਇਹਦੀ ਆਪਾਂ ਬਣਾਵਾਂਗੇ ਚਾਹਣੀ ਪਹਿਲਾਂ। ਜਦੋਂ ਇਹਦੀ ਚਾਹਣੀ ਬਣ ਗਈ ਇੱਕ ਤਾਰ ਦੀ, ਫਿਰ ਵਿੱਚ ਪਾਵਾਂਗੇ ਇਮਲੀ। ਹਾਂਜੀ, ਹੁਣ ਆਪਣੀ ਸੌਸ ਬਣ ਰਹੀ ਆ, ਦੇਖੋ ਤਿਆਰ ਹੋ ਰਹੀ ਹੈ। ਇੱਧਰ ਨਾਲ ਹਿਲਾਈ ਜਾਂਦੇ ਆ। ਜਦੋਂ ਉਹਦੀ ਇੱਕ ਤਾਰ ਵਾਲੀ ਚਾਹਣੀ ਬਣ ਗਈ, ਉਸ ਟਾਈਮ ਇਹਦੇ ਵਿੱਚ ਆਪਾਂ ਇਮਲੀ ਪਾਉਣਾ। ਹਜੇ ਬਣੀ ਨਹੀਂ, ਥੋੜੀ ਜਿਹੀ ਟਾਈਮ ਲੱਗੂਗਾ ਹਜੇ ਇਹਨੂੰ ਹੋਰ।
ਹਾਂ, ਥੋੜੇ ਜਿਹੇ ਕੇ ਕਰਨਾ।
Gym
ਹਾਂਜੀ, ਇਹ ਚ ਆਪਾਂ ਹੁਣ ਇਮਲੀ ਪਾ ਦਿੱਤੀ ਆ ਤੇ ਮਿਕਸ ਕਰਤੀ। ਦੋ ਮਿੰਟ ਸੇਕ ਲਵਾਵਾਂਗੇ, ਫਿਰ ਇਹ ਚ ਪਾਵਾਂਗੇ ਸਮਾਨ। ਹਾਂਜੀ, ਆਹ ਦੇਖ ਜਿਹੜੇ ਮਗਜ਼ ਹੁੰਦੇ ਨੇ, ਇਹ ਸਾਰੇ ਸੀਗੇ ਆਪਣੇ ਕੋਲੇ। ਹੁੰਦੇ ਤਾਂ ਇਹ ਖਰਬੂਜੇ ਦੇ ਗੱਲੇ ਪਾਉਂਦੇ ਹੁੰਦੇ ਇਹਦੇ ਵਿੱਚ, ਪਰ ਆਪਣੇ ਕੋਲੇ ਸਾਰੇ ਸੀਗੇ ਇਹ, ਤੇ ਇਹ ਪਾ ਦਾਂਗੇ ਆਪਾਂ। ਇਹ ਤਵੇ ਤੇ ਪਹਿਲਾਂ ਰੋਸਟ ਜੀ ਕਰਾਂਗੇ ਥੋੜੇ ਜਿਹੇ। ਜਦੋਂ ਇਹਦਾ ਜਦੋਂ ਇਹ ਥੋੜੇ ਜਿਹੇ ਫੁੱਲ ਗਏ ਤੇ ਬੁੜਕਣ ਲੱਗ ਗਏ ਤਾਂ ਇਹ ਬਸ ਬਣ ਗਏ। ਉਹਦਾ ਆਪਾਂ ਇਹ ਉਹਦੇ ਵਿੱਚ ਪਾ ਦਾਂਗੇ ਇਮਲੀ ਦੇ ਵਿੱਚ। ਤੇ ਹੁਣ ਆਪਾਂ ਇਮਲੀ ਦੇ ਵਿੱਚ ਪਾਵਾਂਗੇ food colour.
Red food colour.
ਕਿੱਧਰ ਰੱਖਤਾ? ਤੇ ਇਹ ਹੈਗਾ ਰੈੱਡ ਫੂਡ ਕਲਰ ਆ, ਥੋੜਾ ਜਿਹਾ ਪਾਵਾਂਗੇ ਇਹਨੂੰ, ਜਿਹਨੂੰ ਆਪਾਂ ਚੌਲਾਂ ਚ ਪਾ ਲੈਂਦੇ, ਜਲੇਬੀਆਂ ਚ, ਲੱਡੂਆਂ ਚ ਪਾਉਂਦੇ ਹੁੰਦੇ ਆ, ਉਹ ਵਾਲਾ। ਹਾਂਜੀ, ਆਹ ਦੇਖੋ ਹੁਣ ਇਹ ਥੋੜੇ ਥੋੜੇ ਫੁੱਲ ਗਏ, ਫੁੱਲਣ ਲੱਗ ਗਏ ਨੇ ਤੇ ਬੜਕਣ ਵੀ ਲੱਗ ਗਏ, ਫੁੱਲਣ ਵੀ ਲੱਗ ਗਏ। ਬਸ ਥੋੜਾ ਟਾਈਮ ਹੀ ਹੋਰ, ਇੱਕ ਇੱਕ ਅੱਧਾ ਸੈਕਿੰਡ ਕਰਕੇ ਇਹਨੂੰ ਫਿਰ ਬੰਦ ਕਰ ਦਾਂਗੇ ਤਵੇ ਨੂੰ। ਤੇ ਇਹ ਥੋੜਾ ਜਿਹਾ ਪਾ ਦਾਂਗੇ ਕਿਉਂਕਿ ਇਮਲੀ ਨੂੰ ਰੰਗ ਦੇਣ ਵਾਸਤੇ ਥੋੜਾ ਜਿਹਾ ਬਸ ਜੀ। ਤੇ ਥੋੜੀ ਜੀ ਹੁਣ ਆਪਾਂ ਪਾਵਾਂਗੇ ਲਾਲ ਮਿਰਚ, ਸਿਰਫ ਇੰਨੀ ਕੀ ਥੋੜੀ ਜੀ, ਤੇ ਥੋੜੀ ਜਿਹੀ ਪਾਵਾਂਗੇ ਦੇਗੀ ਮਿਰਚ, ਤੇ ਥੋੜਾ ਜਿਹਾ ਪਾਵਾਂਗੇ ਕਾਲਾ ਨਮਕ। ਚਿੱਟਾ ਨਹੀਂ ਪਾਉਣਾ, ਕਾਲਾ ਹੀ ਪਾਉਣਾ। ਸਾਰਾ ਕੁਝ ਕਰ ਦੇਣਾ ਮਿਕਸ ਤੇ ਵਿੱਚ ਹੀ ਪਾ ਦੇਣੇ ਆਪਾਂ ਜਿਹੜੇ ਬੀਜ ਜਿਹੇ ਸੀਗੇ ਮਗਜ। ਹਾਂਜੀ, ਇੱਧਰ ਮੈਂ ਹਰੀ ਚਟਨੀ ਤਿਆਰ ਕਰਨ ਲੱਗ ਗਈ ਸੀ ਪਕੌੜਿਆਂ ਵਾਸਤੇ, ਜਿਹਦੇ ਵਿੱਚ ਧਨੀਆ ਵਾ, ਤਿੰਨ ਚਾਰ ਹਰੀਆਂ ਮਿਰਚਾਂ ਨੇ, ਲਸਣ ਵਾ ਤੇ ਅਦਰਕ ਵਾ, ਥੋੜਾ ਜਿਹਾ ਨਮਕ ਪਾਇਆ। ਚਟਨੀ ਤਾਂ ਹਰੀ ਬਣ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਥੋੜਾ ਜਿਹਾ ਨਾ ਦਹੀਂ ਪਾਵਾਂਗੇ, ਇੰਨਾ ਦਹੀਂ ਪਾ ਕੇ ਇੱਕ ਵਾਰੀ ਫਿਰ ਹਿਲਾ ਦਾਂਗੇ ਇਹਨੂੰ। ਫਿਰ ਆਪਣੀ ਜਿਹੜੀ ਚਟਨੀ ਹੈ ਹਰੀ, ਉਹ ਬਣ ਕੇ ਤਿਆਰ। ਹਾਂਜੀ, ਹੁਣ ਗੋਭੀ ਦੇ ਪਕੌੜਿਆਂ ਦਾ ਆਪਾਂ ਤਿਆਰ ਕਰ ਲਿਆ ਬੇਸਣ, ਤੇ ਇਸ ਤੋਂ ਬਾਅਦ ਵਿੱਚ ਬ੍ਰੈਡ ਪਕੌੜੇ ਦਾ ਤਿਆਰ ਕਰ ਲਾਂਗੇ ਇੱਕ ਪਾਸੇ। ਫਿਰ ਤਿਆਰ ਕਰਕੇ ਰੱਖ ਲੈਣੇ ਆ ਉਹਨੂੰ, ਉਹਦੇ ਪਾਪਾ ਹੋਣਗੇ ਡਿਊਟੀ ਤੇ, ਫਿਰ ਉਹਨੂੰ ਨਾਲ ਦੀ ਨਾਲ ਬਣਾ ਦਾਂਗੇ ਪਕੌੜੇ। ਹਾਂਜੀ, ਹੁਣ ਬ੍ਰੈਡ ਪਕੌੜਾ ਵਾਸਤੇ ਬਣਨ ਵਾਸਤੇ ਸਮਾਨ ਤਿਆਰ ਹੋ ਰਿਹਾ ਵਾ। ਆਲੂ ਵੀ ਤਿਆਰ ਕਰ ਲਏ ਸੀਗੇ ਤੇ ਹੁਣ ਮਾਂ ਵੀ ਰੋ ਬਣਾ ਰਿਹਾ। ਹੁਣ ਆਹ ਬ੍ਰੈਡ ਪਕੌੜੇ ਦੇ ਵਿੱਚ ਆਲੂ ਤਿਆਰ ਹੋ ਗਏ ਨੇ ਤੇ ਇੱਧਰ ਲਸਣ ਤੇ ਨਾਲ ਮਟਰ ਪਾਵਾਂਗੇ। ਮਟਰ ਵੀ ਤਿਆਰ ਕਰ ਰਹੇ ਆ।
ਹੁਣ ਇਹ ਚ ਪਾਵਾਂਗੇ ਜੀਰਾ ਥੋੜਾ ਜਿਹਾ। ਵਧੀਆ ਜਿਹੀ ਬਣਾਵਾਂਗੇ ਰੀਝ ਲਾ ਕੇ, ਜਿਹੜੇ ਕਿ ਖਾਣ ਨੂੰ ਵੀ ਟੇਸਟੀ ਬਣਨ। ਜੀ ਚਟਨੀ ਆਪਣੀ ਜਿਹੜੀ ਸੌਸ ਸੀਗੀ ਇਹ ਬਣ ਕੇ ਤਿਆਰ ਹੋ ਚੁੱਕੀ ਆ ਤੇ ਇਹਨੂੰ ਆਪਾਂ ਕੱਚ ਦੇ ਭਾਂਡੇ 'ਚ ਕੱਢ ਲਿਆ। ਜਿੰਨੀ ਕੁ ਯੂਜ਼ ਹੋ ਗਈ ਠੀਕ ਆ, ਜਿਹੜੀ ਬਚ ਗਈ ਬਾਕੀ ਫਰਿੱਜ ਦੇ ਵਿੱਚ ਰੱਖ ਦਾਂਗੇ। ਆਹ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ, ਬਿਲਕੁਲ ਹਲਵਾਈ ਸਟਾਈਲ ਬਣ ਕੇ ਤਿਆਰ ਹੋਈ ਹੈ। ਘਰੇ ਤਿਆਰ ਕਰਿਆ ਕਰੋ ਤੁਸੀਂ ਵੀ, ਖਾਣ 'ਚ ਵੀ ਬਹੁਤ ਟੇਸਟੀ ਹੈ ਇਹ। ਸਾਰਾ ਕੁਝ ਤਿਆਰ ਹੋ ਗਿਆ ਬਸ।
ਨਹੀਂ, ਮਟਰ ਕੀ ਕਰਨੇ? ਮਟਰ ਕੌਣ ਪਾਉਂਦਾ ਹੁੰਦਾ ਬ੍ਰੈਡਾਂ 'ਚ?
ਹਲਵਾਈ ਪਾਉਂਦੇ ਬ੍ਰੈਡ ਪਕੌੜੇ ਤੇ ਮਟਰ।
ਮੈਂ ਤਾਂ ਕਦੇ ਨਹੀਂ ਦੇਖਿਆ ਕਿ ਮਟਰ ਮੁਟਰ ਪਾਏ ਹੋਏ।
ਅੱਜ ਦੇਖ ਲਓ,
ਆਲੂ ਤਾਂ ਦੇਖਣੇ, ਚੱਲ ਮੈਂ ਉਹ ਸੌਸ ਸੂਸ ਜੀ ਲਾ ਕੇ ਪਾ ਦਿੰਦੇ ਹੁੰਦੇ ਨੇ।
ਅੱਜ ਦੇਖੋ।
ਆਹ ਗੋਭੀ ਵੀ ਤਿਆਰ ਕੀਤੇ, ਗੋਲੂ ਗੋਭੀ ਵਾਲੇ ਹੀ ਬਣਾਉਣੇ ਆ।
ਹਾਂ, ਮੈਂ ਕਿਹਾ ਬਣਾਉਣੇ ਤਾਂ ਹੈਗੇ, ਗੋਭੀ ਵਾਲੇ ਵੀ ਨਾਲ ਬਣਾ ਲੈਂਦੇ ਆ।
ਅੱਜ ਬਣ ਗਈ ਗੋਭੀ ਵਾਲੇ ਪਕੌੜੇ ਤੇ ਬ੍ਰੈਡ ਬ੍ਰੈਡ ਪਕੌੜਾ ਬਣੂਗਾ। ਹੋਰ ਕੀ ਅੱਜ ਰੋਟੀ ਫਿਰ ਅੱਜ ਕਾਹਦੇ ਨਾਲ
ਬ੍ਰੈਡ ਪਕੌੜਾ ਬਣਾਉਣਾ। ਰੋਟੀ ਕਿੱਥੇ ਪਾਉਂਗੇ?
ਹੈ? ਢਿੱਡ 'ਚ ਪਾਵਾਂਗੇ। ਹਾਏ ਬੜਾ ਸੋਹਣਾ ਹੇਅਰ ਸਟਾਈਲ ਕੀਤਾ,
ਅੱਜ ਮੈਂ ਕਹਾ ਮੈਂ ਕਿਹਾ ਲੋਹੜੀ ਆ,
ਦੇਖਾਂ ਅੱਜ ਤਾਂ ਪੂਰੇ ਵੱਡੇ ਬੁੱਢੇ ਦੇ ਕੇ ਵਾਲਾਂ ਨੂੰ ਫੇਰ ਬਣਾਇਆ ਹੋਇਆ ਹੇਅਰ ਸਟਾਈਲ।
ਅੱਜ ਮੈਂ ਟੋਪੀ ਵੀ ਲਾਤੀ,
ਠੰਡ ਨਹੀਂ ਲੱਗਦੀ ਅੱਜ?
ਮੈਂ ਕਿਹਾ ਲੋਹੜੀ ਅੱਜ।
ਆ ਕੋਟੀ ਕਿੱਦਾਂ ਲਾਉਣੀ ਹੈ? ਜਿਹੜੇ ਮੈਂ ਕਹੀ ਜਾਂਦਾ ਵੀ ਕੋਟੀ ਲਾ ਦੋ, ਕੋਟੀ ਲਾ ਦੋ।
ਇਹ ਨਿੱਘੀ ਆ, ਨਿੱਘੀ ਆ ਇਹ।
ਨਿੱਕੀ ਨੂੰ ਕੀ ਕਰੀਏ ਫਿਰ ਹੁਣ?
ਸਾਰਿਆਂ ਨੂੰ ਪਤਾ ਉਹਨਾਂ ਨੂੰ, ਸਬਸਕ੍ਰਾਈਬਰਾਂ ਨੂੰ ਵੀ ਇੰਨਾ ਠੰਡ ਬਹੁਤ ਆ, ਨਿੱਘੇ ਕੱਪੜੇ ਪਾ ਕੇ ਰੱਖਣੇ ਨੇ।
ਕੀ ਪਤਾ ਕੀ
ਹੁਣ
ਸਾਰਿਆਂ ਨੂੰ ਪਤਾ ਹੈ।
ਮੇਰਾ ਮੂੰਹ ਪਹਿਲਾਂ ਵੱਡਾ, ਮੇਰੇ ਮੂੰਹ ਤੇ ਕੈਮਰਾ ਲਾ ਕੇ ਮੇਰਾ ਮੂੰਹ ਹੋਰ ਵੱਡਾ ਕਰ ਦਿੰਦੇ ਆ।
ਨਹੀਂ ਨਹੀਂ, ਵੱਡਾ ਕਿੱਥੇ, ਠੀਕ ਆ, ਮੈਨੂੰ ਤਾਂ ਵਧੀਆ ਲੱਗਦਾ
ਹੁਣ ਭਾਰ ਘਟਾਉਣਾ ਸੀ ਇਹ ਤੋਂ ਬਾਅਦ ਚ, ਜਦੋਂ ਜਦੋਂ ਧੁੱਪ ਨਿਕਲਣ ਲੱਗ ਗਈ
ਨਾ, ਵਧੀਆ ਮੈਨੂੰ ਤਾਂ ਵਧੀਆ ਲੱਗਦਾ ਭਾਰ ਵੀ, ਮੈਨੂੰ ਤਾਂ ਭਾਰ ਵੀ ਵਧੀਆ ਲੱਗਦਾ, ਮੋਟੂ ਜਿਹਾ ਬੰਦਾ ਹੈ। ਵੱਡਾ ਕਰਦਾ ਫਿਰ ਹੁਣ।
ਨਾ
ਹਾਂ ਹਾਂ ਵੀ ਕਾਕਾ, ਤੂੰ ਕੀ ਬਣਾਈ ਜਾਂਦਾ? ਨਹਾ ਧੋ ਲੈ ਕੇ ਨਹੀਂ? ਹੂੰ ਸਿਰ ਬਹਾ ਲਓ, ਟੋਪੀਆਂ ਲਾ ਦੋ, ਜੁੱਲੜ ਲਾ ਦੋ, ਕੋਟ ਹੈ ਕੋਟ ਬਦਲ ਲਓ, ਅੱਜ ਨੀਲੇ ਨੀਲੇ ਪਾ ਲਓ, ਤੇਰੇ ਤਾਂ ਨੀਲਾ ਪਾਇਆ ਹੈ।
ਨਾਲੇ ਸਿਰ ਵਾਹੁਣ ਵਾਲੇ ਰਹਿ ਗਏ ਬਸ।
ਥੱਲੇ ਦਾ ਲਾ ਦੀ।
ਕੱਪੜੇ ਤਾਂ ਸੁੱਕਦੇ ਨਹੀਂ ਇਹ, ਕੋਟ ਕੀ ਕਰਨੇ ਬਦਲ ਕੇ
ਇਹ ਡਿਊਟੀ ਲੱਗੀ ਅੱਜ ਮਸਾਲਾ ਬਣਾਉਣ ਤੇ ਬ੍ਰੈਡ ਪਕੌੜਿਆਂ ਦਾ।
ਹੱਥ ਦੁਖਣ ਲੱਗ ਗਿਆ।
ਆਹ ਬੇਸਣ ਪਿਆ ਭਿਉਂਤਾ ਦੋ ਜਗ੍ਹਾ ਤੇ, ਇੱਕ 'ਚ ਬ੍ਰੈਡ ਪਕੌੜੇ ਬਣਾਵਾਂਗੇ, ਇੱਕ 'ਚ ਗੋਭੀ ਵਾਲੇ ਬਣਨਗੇ।
ਲੈ ਫੜਾ ਓਏ।
ਲਓ ਜੀ, ਮਸਾਲਾ ਲੱਗ ਗਿਆ ਮਿਕਸ ਹੋਣਾ ਹੁਣ।
ਹੋ ਗਿਆ ਮਿਕਸ। ਦੇਖੋ ਮਸਾਲਾ ਹੀ ਇੰਨਾ ਵਧੀਆ ਲੱਗ ਰਿਹਾ।
ਮਸਾਲਾ ਹੀ ਖਾ ਕੇ ਪੈ ਜਾਂਦੇ ਮੈਂ ਕਹਿੰਦਾ ਅੱਜ ਆਪਾਂ।
ਤੁਸੀਂ ਰੋਟੀ ਵੀ ਭਾਲ ਦਿਓ ਨਾਲ ਪਕੌੜਿਆਂ ਦੇ। ਡੱਬਾ ਖੋਲੋ।
ਲੂਣ ਮਿਰਚ ਵਾਲਾ
ਹੂੰ ਓਏ
ਪਾਓ ਹੱਥ ਸਾਈਡ ਤੇ, ਮੇਰੇ ਹੱਥ 'ਚ ਫੋਨ ਆ ਦੂਜੇ 'ਚ। ਨੂਣ ਠੀਕ ਹੀ ਰੱਖਿਓ, ਕਈ ਵਾਰ ਜ਼ਿਆਦਾ ਹੋ ਜਾਂਦਾ। ਘੱਟ ਸੀ ਪਹਿਲਾਂ ਚੈੱਕ ਕੀਤਾ?
ਘੱਟ ਸੀ।
ਅੱਜ ਤਾਂ ਬੱਲੇ ਬੱਲੇ ਕਰਾ ਰੱਖਿਆ ਵਾਲਾਂ ਵਾਲੇ। ਤੁਸੀਂ ਟਿਕ ਜਾਓ, ਹਿਲਤਾ ਨਾ ਕਰੋ, ਹਟੋ।
ਕਰ ਦੋ ਕੰਮ।
ਨਹੀਂ, ਇਹ ਝੱਟ ਤੋਂ ਪਊਗਾ ਲੂਣ ਮਿਰਚ
ਗੋਭੀ ਵਾਲਾ ਨਹੀਂ, ਗੋਭੀ ਵਾਲੇ ਆ,
ਹੈ। ਲਓ ਜੀ, ਭਰਨੇ ਹੋ ਗਏ ਸ਼ੁਰੂ। ਇਹ ਕੱਟਾਂਗੇ ਬਾਅਦ ਚ ਕਿ ਅੱਧੇ ਤੇ ਪਹਿਲੇ ਕਰ ਲਾਂਗੇ ਆਪਾਂ?
ਬਾਅਦ ਚ ਕੱਟ ਲਾਂਗੇ
ਬਾਅਦ ਚ ਕੱਟਾਂਗੇ
ਹਨਾ।
ਬਣਨ ਤੋਂ ਬਾਅਦ, ਹਨਾ?
ਹਾਂ,
ਠੀਕ ਆ। ਉਹਨਾਂ ਉਹਨਾਂ ਦੇ ਪਹਿਲਾਂ ਕੱਟੇ, ਉਹ ਵੀ ਬਾਅਦ ਚ ਕੱਟਦੇ ਆ ਦੁਕਾਨਾਂ ਵਾਲੇ ਵੀ।
ਕੋਈ ਪਹਿਲਾਂ ਵੀ ਕੱਟ ਕੇ ਬਣਾ ਲੈਂਦਾ ਮੈਨੂੰ ਲੱਗਦਾ ਹਨਾ।
ਹੂੰ, ਬਾਅਦ ਚ ਕੱਟ ਲਾਂਗੇ, ਨਹੀਂ ਫਿਰ ਨਾ ਫਿਰ ਵਿੱਚੋਂ ਡਿੱਗਣ ਲੱਗ ਜਾਂਦਾ ਕਈ ਵਾਰੀ ਇਹ।
ਹਾਂ ਹਾਂ,
ਲਓ ਜੀ, ਗੋਭੀ ਵਾਲੇ ਪਕੌੜੇ ਹੋ ਗਏ ਸ਼ੁਰੂ ਬਣਨੇ। ਵਿੱਚ ਲੂਣ ਮਿਰਚ ਦੇਖ ਲੈਣਾ ਸੀ ਪਾ ਕੇ ਉਵੇਂ ਜਿਵੇਂ ਕਹਿ ਰਹੇ ਹੋ ਤੁਸੀਂ
ਹੁਣ ਮੇਰੇ ਕੋਲ ਟਾਈਮ ਨਹੀਂ ਹੈਗਾ, ਪਹਿਲਾਂ ਕਰਨਾ ਸੀ।
ਹੈਂ। ਤੇ ਦੋ ਕਪੂਰਾਂ ਚ ਲੈ ਜਾਣਗੇ ਹਨਾ। ਇਹ ਜ਼ਿਆਦਾ
ਨਹੀਂ ਨਹੀਂ, ਇੱਕ ਚ ਲੈ ਜਾਣੀ ਆ ਤੂੰ।
ਮੈਨੂੰ ਤਾਂ ਗਾੜਾ ਲੱਗਦੀ ਹੈ ਯਾਰ ਮੈਨੂੰ ਮਟੀਰੀਅਲ ਕਿ ਨਹੀਂ ਠੀਕ ਹੈ।
ਗਾੜਾ ਨਾ, ਗਾੜਾ।
ਇਹ ਹੋਰ ਗਾੜਾ ਹੋ ਜਾਣਾ ਇਹਨੇ ਹੌਲੀ ਹੌਲੀ, ਕਿਉਂਕਿ ਜਦ ਥੋੜੇ ਜਿਹੇ ਲੱਗੇ ਤਾਂ ਇਹ ਪਤਲਾ ਪਤਲਾ ਲੱਗ ਜਾਂਦਾ, ਥੱਲੇ ਗਾੜਾ ਰਹਿ ਜਾਂਦਾ।
ਹਮ ਮੈਂ ਲੱਗੀ ਹੋਈ ਆ ਸਵੇਰ ਦੀ ਪਕੌੜਿਆਂ ਦੀ ਤਿਆਰੀ ਕਰਨ, ਇਹਨਾਂ ਨੂੰ ਹੁਣ ਗੱਲਾਂ ਆਉਣ ਲੱਗ ਗਈਆਂ ਆ ਕੇ ਵਿਹਲੇ ਬੈਠਿਆਂ ਨੂੰ। ਉੱਥੇ ਦਫ਼ਤਰ 'ਚ ਵਿਹਲੇ ਬਹਿ ਕੇ ਆ ਗਏ, ਕੁਰਸੀ ਤੇ ਬਹਿ ਕੇ ਕੰਮ ਕਰਿਆ ਏ, ਤੇ ਉਹ ਹੀਟਰ ਲੱਗੇ ਹੋਏ ਸੀ, ਨਿੱਘ 'ਚ ਬਹਿ ਕੇ ਕੰਮ ਕਰਿਆ ਏ। ਘਰੇ ਆ ਕੇ ਮੈਨੂੰ ਗੱਲਾਂ ਸੁਣਾਉਣ ਲੱਗ,
ਹੋਰ ਹੋਰ ਵਿਹਲਾ ਹੀ ਆਇਆ ਮੈਂ ਹੁਣ, ਵਿਹਲਾ ਹੋਇਆ ਸਾਢੇ ਬਾਰਾਂ ਵਜੇ।
ਹੁਣ ਮੈਨੂੰ ਗੱਲਾਂ ਦੱਸਦੇ ਆ ਵੀ ਆ ਆਏ ਨਹੀਂ, ਆ ਆਏ ਨਹੀਂ, ਸਾਰਾ ਕੁਝ ਮੈਂ ਕੀਤਾ। ਇਹ ਵੱਡੇ ਹੀ ਸੀਗੇ ਗੋਭੀ ਦੇ ਪਕੌੜੇ, ਗੋਭੀ ਸੱਚ ਵੱਡੀ ਸੀਗੀ, ਉਹਦੇ ਫੁੱਲ ਵੱਡੇ ਵੱਡੇ ਸੀਗੇ,
ਗੋਭੀ ਦੇ ਪਕੌੜੇ ਵੱਡੇ ਸੀਗੇ, ਬਣੇ ਬਣਾਏ ਲਿਆਇਆ ਸੀ ਕੱਟੀ ਕਟਾਈ ਪਕੌੜਿਆਂ ਵਾਸਤੇ ਸਪੈਸ਼ਲ।
ਮਤਲਬ ਵੱਡੇ ਸੀਗੇ।
ਕੀ ਫੁੱਲ?
ਆਹੋ, ਤੁਸੀਂ ਨਾ ਵਿਹਲੇ ਬੈਠੇ ਆ ਕੇ ਕੋਈ ਨਖਰੇ ਨਾ ਮਾਰੋ।
ਅੱਛਾ ਅੱਛਾ ਅੱਛਾ।
ਚੱਲ ਦੁਬਾਰਾ ਉਧਰ ਦੇ ਪਹਿਲੇ ਆਪ।
ਆ ਲੋਹੜੀ ਵਾਲੇ ਬੰਦੇ ਆ ਗਏ ਭਾਈ,
ਹਾਂ ਬੋਲ।
ਲੋਹੜੀ ਵੇ ਲੋਹੜੀ ਕੱਟੇ ਦੀ ਪੂਛ ਮੜੋੜੀ, ਕੱਟ ਗਿਆ ਭੱਜ ਪਾ ਦਾਣੇ ਦੇ ਸੱਜ।
ਆ ਲੋਹੜੀ ਆਏ ਬੰਦੇ ਆ ਗਏ ਦੇਖੋ।
ਹੁਣ ਤਾਂ ਲੋਹੜੀ ਦੇਣੀ ਪੈਣੀ ਆ ਵੀ, ਗੀਤ ਗਾ ਕੇ ਸੁਣਾਤਾ ਇਹਨੇ।
ਲੋਹੜੀ ਦਾ ਨਹੀਂ, ਸਹੀ ਗੱਲ ਹੈ।
ਹੋਰ
ਅੱਜ ਲੋਹੜੀ ਕਰਕੇ ਆਏ ਨੇ ਸੌਰਵ ਹੁਣੀ। ਆਓ ਜੀ ਆਓ, welcome
ਹਾਂਜੀ, ਵਧਾਈਆਂ ਲੋਹੜੀ ਦੀਆਂ ਬਹੁਤ ਬਹੁਤ ਜੀ ਸਾਰਿਆਂ ਨੂੰ।
ਲੱਕੀ ਲਗਾਇਆ ਥਾ।
ਸਾਰਿਆਂ ਨੂੰ। ਅੱਖਾਂ ਦੀ ਦਵਾਈ ਲਾਈ ਹੋਈ ਆ?
ਹਾਂਜੀ, ਹਲਦੀ ਲਾਈ, ਹਲਦੀ।
ਦਵਾਈ ਲਾਈ ਅੱਖ ਤੇ?
ਹਾਂਜੀ, ਹਲਦੀ ਲਾਈਏ ਦੁਬਾਰਾ ਫਿਰ ਉਹੀ।
ਅੱਛਾ, ਦੁਬਾਰਾ ਕਰ।
ਲੋਹੜੀ ਵੇ ਲੋਹੜੀ ਕੱਟੇ ਦੀ ਪੂਛ ਮੜੋੜੀ, ਕੱਟ ਗਿਆ ਭੱਜ ਪਾ ਦਾਣੇ ਦੇ ਸੱਜ।
ਹੈਪੀ ਲੋਹੜੀ ਭਾਜੀ, ਹੈਪੀ
ਹੋਰ ਠੀਕ ਠਾਕ ਸਾਰੇ ਵਧੀਆ?
ਹਾਂਜੀ ਹਾਂਜੀ,
ਲੋਹੜੀ,
ਹੈਪੀ ਲੋਹੜੀ ਸਾਰਿਆਂ ਨੂੰ ਜੀ, ਤੁਹਾਨੂੰ ਵੀ, ਤੁਹਾਨੂੰ ਵੀ ਹੈਪੀ
ਵਧਾਈਆਂ ਹੀ ਵਧਾਈਆਂ।
Happy Lohri, happy Lohri.
ਲੋਹੜੀ।
ਤੇ ਉਹ ਕਿੰਨੇ ਦਿਨ ਹੋ ਗਏ ਫਿਰ, ਮਤਲਬ ਪਾਸ ਨਹੀਂ ਹੋ ਰਿਹਾ ਸੀ ਸਟੂਲ?
ਹਾਂ,
ਤੇ ਬਾਅਦ ਚ।
ਲਓ ਜੀ, ਮਟੀਰੀਅਲ ਆ ਗਿਆ ਬਣ ਕੇ। ਸ਼ਰਮਾ ਹੀ ਪਹਿਲਾਂ ਖਾਣਗੇ। ਚਲੋ ਜੀ,
ਲਓ ਜੀ।
ਦੇਖ ਤਾਂ ਕਿਵੇਂ ਬਣਿਆ,
ਹੂੰ, ਔਸਮ ਹੈ, ਔਸਮ।
ਟੇਸਟ ਹੈ ਪੂਰੇ। ਚਲੋ ਜੀ, ਬ੍ਰੈਡ ਪਕੌੜੇ ਕਰੀਏ ਪਹਿਲਾਂ। ਮੈਂ ਤਾਂ ਗੋਭੀ ਵਾਲੀ ਕਰਨਾ ਮੈਂ ਪਹਿਲਾਂ। ਸੌਸ ਤਾਂ ਪਾ ਲੈਣੀ ਥੋੜੀ।
ਸੌਸ ਵੀ ਘਰੇ ਬਣਾਈ ਭਾਈ?
ਹੂੰ।
ਘਰੇ ਬਣਾਈ ਹੈ?
ਉਹ ਵੀ।
ਅੱਛਾ, ਵੀ ਘਰੇ ਬਣਾਈ ਹੈ।
ਹੋਰ।
ਯਾਰ ਕੀ ਬਾਤ ਹੈ ਯਾਰ, ਘਰੇ ਬਣਾਈ ਦਾ ਹੁੰਦਾ ਥੋੜਾ ਇਹ ਹੈ ਕਿ ਚਲੋ ਚੀਜ਼ ਸਾਫ਼ ਹੁੰਦੀ ਹੈ ਵੀ ਬਾਹਰ ਦਾ ਪਤਾ ਨਹੀਂ ਨਾ ਕਿੱਦਾਂ ਦੀ, ਕਿੰਨੀ ਕਿੰਨੀ ਪੁਰਾਣੀ ਹੈ।
ਹਾਂ, ਉਹ ਤਾਂ ਹੈਗਾ ਹੀ ਆ, ਹਾਂ। ਕੋਈ ਨਹੀਂ ਪਤਾ ਕਿੱਦਾਂ ਦੀ ਬਣੀ ਹੋਈ ਆ, ਨੰਗੀ ਆ, ਢੱਕੀ ਹੋਈ ਆ, ਕਿਵੇਂ ਆ ਹਨਾ।
ਹੂੰ। ਕੀ ਬਾਤ।
ਤਾਂ ਬੜੇ ਅੱਛੇ ਹੈ। ਇਹ ਵੀ ਕਹੀ ਜਾਂਦੇ ਹੁਣ, ਮੈਂ ਕਿਹਾ ਉਹ ਤਾਂ ਨਾਲ ਹੀ ਨਾ ਖਤਮ ਹੋਏ ਨੇ, ਬੱਚੇ ਖਾ ਲੈਂਦੇ ਆ ਨਾ, ਮੇਰੇ ਬੱਚੇ ਵੀ ਖਾਂਦੇ ਆ।
ਹਾਂ,
ਖਾ ਲੈਣੇ ਆ, ਸਵਾਦ ਬਣੇ ਆ।
ਹਾਂ,
ਵੀ ਸਵਾਦ ਬਣੇ।
ਪਕੌੜੇ ਬਹੁਤ ਸਵਾਦ ਬਣੇ ਆ।
ਪਤਾ ਜਦੋਂ ਮੈਂ ਆਇਆ ਸੀ ਨਾ ਉਦੋਂ ਮੈਨੂੰ ਲ- ਮੈਂ ਕੁਝ ਖਾਣ ਖਾਣਾ ਨਹੀਂ ਸੀ।
ਮੈਂ ਕੰਮ ਸੋਚਿਆ ਆਇਆ ਸੀ।
ਸ਼ਾਮ ਨੂੰ ਤਾਏ ਘਰੇ ਚੱਲ ਜਾਂਗੇ ਨਾ ਉੱਥੇ ਮੇਰੇ ਤਾਏ ਦੇ ਮੁੰਡੇ ਕੋਲ, ਉਹਦੇ ਘਰੇ ਹੀ, ਦੀਪੂ ਘਰੇ।
ਦੇਖ ਦੇਖੋ ਜੀ, ਅਸੀਂ ਨਾ ਅਸੀਂ ਨੂੰ ਕਦੋਂ ਦੇ ਕਹਿੰਦੇ ਸੀਗੇ, ਮਨਾ ਰਹੇ ਸੀਗੇ ਵੀ ਲੋਹੜੀ ਤੇ ਨਾ ਅਸੀਂ ਪੁੱਛ ਕੇ ਵੀ ਆਏ ਸਪੈਸ਼ਲ ਵੀ ਅਸੀਂ ਆਹ ਦਿਨ ਲੋਹੜੀ ਦਾ ਪ੍ਰੋਗਰਾਮ ਕਰਾਂਗੇ, ਆਪਾਂ ਖੂਬ ਮਸਤੀ ਕਰਾਂਗੇ, ਵੀ ਤੁਸੀਂ ਆਇਓ ਕਦੇ ਤੇ ਜਾਣਾ ਤਾਂ ਨਹੀਂ?
ਹਨਾ ਭਾਈ, ਆਣਾ ਕਾ
ਕਹਿੰਦੇ ਨਾ ਕਿਤੇ ਨਹੀਂ ਜਾਣਾ, ਟਾਈਮੋ ਟਾਈਮ ਕਹਿੰਦਾ ਜਾਣਾ ਮੈਂ ਫਿਰੋਜ਼ਪੁਰ ਨੂੰ।
ਮੇ ਟਰਨ ਮੇਰੀ। ਮੈਂ ਮੈਂ ਕੁਝ ਕਹਿਣਾ ਚਾਹਤਾ ਹੂੰ।
ਨਹੀਂ ਨਹੀਂ, ਜੋ ਬੋਲਦਾ ਝੂਠ ਬੋਲਦਾ, ਝੂਠ ਤੋਂ ਬਿਨਾਂ ਝੂਠ ਤੋਂ ਬਿਨਾਂ ਕੁਝ ਨਹੀਂ ਬੋਲੂਗਾ।
ਕਹਿੰਦਾ ਮੈਂ ਝੂਠ ਬੋਲੂੰਗਾ, ਝੂਠ ਕੇ ਤੋਂ ਸਿਵਾ ਕੁਝ ਨਹੀਂ ਬੋਲੂੰਗਾ।
आ, मैं जो कहूंगा सच कहूंगा, सच के सिवा कुछ नहीं कहूंगा।
ਓਏ ਜੀ।
ਆ ਮੈਨੂੰ ਨਾ ਐਮਰਜੈਂਸੀ ਫੋਨ ਆ ਗਿਆ ਆ, ਤੇ ਮੇਰੇ ਘਰੋਂ, ਤੇ ਮਦਰ ਥੋੜੀ ਠੀਕ ਨਹੀਂ ਹੈ, ਤੇ ਮੈਂ ਕਿਹਾ ਚਲੋ ਮੈਂ ਜਾ ਕੇ ਮਿਲ ਕੇ ਆਨਾ ਉਹਨਾਂ ਨੂੰ, ਤੇ ਤਾਂ ਕਰਕੇ ਭਾਬੀ ਦੇ ਨਾਰਾਜ਼ਗੀ ਕਿਸ ਦਿਨ ਆਪਾਂ ਦੂਰ ਕਰ ਦਾਂਗੇ। ਆਪਾਂ ਭਾਈ ਕੱਲ ਦਾ ਬਣਾ ਲੈਂਦੇ ਪ੍ਰੋਗਰਾਮ, ਆਪਣੀ ਤਾਂ ਹਰ ਵੇਲੇ ਲੋਹੜੀ ਦੀਵਾਲੀ ਹੈ।
ਲੋਹੜੀ ਦਾ ਅੱਜ ਨਾ ਲੂਜ਼ ਮੋਸ਼ਨ ਲੱਗ ਰਿਹਾ, ਕਹਿੰਦਾ ਸੱਟ ਲੱਗੀ ਹੈ।
ਮੈਂ ਦੱਸਦਾ, ਨਹੀਂ ਨਹੀਂ, ਚਾਰ ਪੰਜ ਦਿਨ ਪਹਿਲੇ ਨਾ ਉਹ ਬਾਥਰੂਮ ਕਰਨ ਉੱਠੇ ਰਾਤ ਨੂੰ ਤੇ ਚੱਕਰ ਖਾ ਕੇ ਗਿਰ ਗਏ, ਤੇ ਉਹ ਜੋ ਡਿੱਗੇ ਨਾ ਤੇ ਉਹ ਪਾਸਾ ਇਹਨਾਂ ਦਾ ਪੂਰਾ ਦਰਦ ਕਰ ਰਿਹਾ ਹੁਣ, ਉਹ ਅੰਦਰੂਨੀ ਕੋਈ ਸੱਟ ਲੱਗੀ ਹੋਣੀ, ਤੇ ਬਾਅਦ ਵਿੱਚ ਆ ਲੂਜ਼ ਮੋਸ਼ਨ ਵਾਲੀ ਤੇ ਆਹ ਵਾਲੀ ਪ੍ਰੋਬਲਮ ਚੱਲ ਪਈ।
ਹਾਂ, ਅੱਛਾ, ਇਹ ਤਾਂ ਗੋਲੀ ਕਰਕੇ ਹੋਈ ਹੈ, ਇਹ ਟੈਨਸ਼ਨ ਦੀ ਗੱਲ ਤਾਂ ਨਹੀਂ ਹੈਗੀ।
ਹਾਂਜੀ। ਹਮ,
ਇਹ ਠੰਡ ਲੱਗ ਕੇ ਥੋੜੀ ਹੋਈ ਹੈ, ਤੇ ਉਹਨਾਂ ਨੇ ਗੋਲੀ ਲੈ ਲਈ ਤੇ ਹੋ ਗਿਆ ਉਹਨੂੰ ਪੇਟ ਸਾਫ਼ ਹੋਊਗਾ ਹੁਣ ਤਾਂ ਉਹਨਾਂ ਦਾ।
ਹਾਂਜੀ, ਉਹ ਮੈਂ ਕਿਹਾ ਚਲੋ ਹੁਣ।
ਚੰਗੀ ਗੋਲੀ ਖਾਧੀ।
ਉਹਦੇ ਨਾਲ ਤਾਂ ਹੁੰਦਾ ਹੀ ਆ।
मैंने बस कर दी, मेरे को अब पानी पीना है।
ਉਹ ਤਾਂ ਮੈਨੂੰ ਪਤਾ ਹੁੰਦਾ।
ਫਿਰ ਮੈਂ ਪਾਣੀ ਦੇ ਦੇ।
ਗੁਰਮੇਹਰ ਪਾਣੀ ਦੇ ਇਹਨੂੰ।
ਜੀ ਆ ਇਹਨਾਂ ਨੂੰ ਚਾਹੀਦੀ ਇੱਕ ਮਿੰਟ ਦੋਨਾਂ ਨੂੰ।
ਹੁਣ ਡਾਕਟਰ ਨੇ ਵੀ ਕਿਹੜਾ ਇੱਕਦਮ ਬੰਦ ਕਰ ਦੇਣੀ, ਉਹਨੇ ਹੌਲੀ ਹੌਲੀ ਬੰਦ ਕਰਨੀ ਹੈ।
ਹਾਂ
ਨਹੀਂ, ਮੈਂ ਫਿਰ ਵੀ ਕਾਲ ਕਰਕੇ ਨਾ ਹੁਣ ਇੱਕ ਵਾਰੀ ਫਿਰ ਕਨਫਰਮ ਕਰਦਾ ਹੁਣ ਤੁਰਨ ਤੋਂ ਪਹਿਲੇ ਨਾ, ਅਗਰ
ਲੂਜ਼ ਮੋਸ਼ਨ।
ਹਾਂ, ਨਿਕਲ ਸਵੇਰੇ ਨਿਕਲ ਜਿਓ ਸਾਰੇ, ਛੇ ਵਜੇ ਨਿਕਲ ਜਿਓ।
ਹੋਇਆ ਤਾਂ ਫਿਰ ਦੇਖ ਲਾਂਗੇ ਫਿਰ, ਨਹੀਂ ਤਾਂ ਕੱਲ ਸਵੇਰੇ ਚੱਲ ਜਾਂਗੇ। ਹਾਂ, ਨਹੀਂ ਨਹੀਂ,
ਹੁਣ ਕੱਲ ਛੇ ਛੇ ਵਜੇ ਤੋਰ ਦਾਂਗੇ।
ਪਰ ਫਿਰ ਮੈਂ ਇਕੱਲਾ ਹੀ ਜਾਊਂਗਾ ਫਿਰ ਜੇ ਜਾਊਂਗਾ ਨਾ।
ਮੈਂ ਵੀ ਇਹਨਾਂ ਨੂੰ ਵੀ ਨਾਲ ਲੈ ਕੇ ਜਾਈ ਬਹੂ ਨੂੰ, ਬਹੁਤੀ ਨੂੰ।
ਵੋਟੀ ਪ੍ਰੀ ਹੈ।
ਨਾ ਤੈਨੂੰ ਮਿਲਣ ਨਾਲ ਜਾ ਕੇ
ਕੱਲ ਕੱਲ ਸਵੇਰ ਤੇ ਫਿਰ ਨਾਲ ਲੈ ਕੇ।
ਨਾ ਦੋ ਘੰਟੇ ਹੋ ਗਿਆ ਇਹਨੂੰ ਤੇ ਆਪਣੇ ਕੰਮ ਨਹੀਂ ਨਿਬੜੇ ਹਲੇ।
ਮੈਂ ਉੱਥੇ ਬੈਠੀ ਆਈ ਆ, ਮੈਂ ਕਾਫੀ ਬਣਾਉਣ ਆਈ ਆ, ਮੈਂ ਕਿਹਾ ਥੋੜੇ ਭਾਂਡੇ ਮਾਂਜਦਾ।
ਭਾਂਡੇ ਕਿੰਨੇ ਕਰ ਲਏ, ਸਾਰਾ ਸਫਾਈ ਤੇ ਏਡੀ ਕੀ ਕਾਹਲੀ ਪੈ ਗਈ ਸੀ ਕੰਮ ਨਿਬੇੜਨ ਦੀ।
ਇਹ ਰਸੋਈ 'ਚ ਤਾਂ ਗਾਹ ਪਿਆ ਪਿਆ।
ਤੇ ਬਾਹਰ ਖੇਡੀ ਜਾਂਦੇ ਆ ਮਹਾਂਵੀਰ ਹੋਣੀ। ਆਹ ਦੋਸਤ ਆਇਆ ਹੋਇਆ ਮਹਾਵੀਰ ਦਾ।
मैं करके बोली
ਨਹੀਂ ਯਾਰ, ਹੁਣ ਸੱਤ ਬੋਲਾਂ ਕਰਾ ਲੈਣਾ। ਅੱਠ ਛੇ ਸੌਰੀ। Hello hello.
ਚਲੋ ਚਲੋ ਖੇਡੋ। ਛੇ ਬਾਹਰ ਨਹੀਂ ਕਹਿੰਦਾ ਤੈਨੂੰ, ਉਹ ਲੱਤ ਦੁਖਦੀ ਆ ਯਾਰ। ਵਧੀਆ ਬਾਲ ਪਾਓ ਯਾਰ, ਕੱਪ ਦੀ ਉਹਦੀ ਨਾ ਡੈਡੀ ਕਹੇ ਜਾਂਦੇ ਆ। ਕੀ ਹੋ ਗਿਆ? ਲੜਨਾ ਨਹੀਂ ਮੇਰੇ ਨਾਲ, ਲੜਾਈ ਨਹੀਂ ਕਰਨੀ ਮੇਰੇ ਨਾਲ।
ਤੂੰ ਗੱਲ ਇੱਕ ਵਾਰੀ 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 ਕਾਹਤੋਂ ਕਹਿੰਦੇ ਹੋ?
ਕੀ ਮੈਂ ਤਾਂ ਪੁੱਛਿਆ ਵੀ ਪਕੌੜੇ ਕਰਨੇ ਨੇ,
ਨਿਕਲ ਜਾ ਇੱਥੋਂ,
ਹੁਣ ਖਾਣੇ ਥੋੜੇ ਜਿਹੇ ਖਾ ਲਾਂਗੇ ਨਾ ਹੁਣ।
ਮੈਂ ਤਾਂ ਖਾਧੇ ਹੀ ਨਹੀਂ ਹਲੇ,
ਅੱਛਾ ਕਾਫੀ, ਹੂੰ ਕਾਫੀ ਬੜੀ ਭਰ ਕੇ ਬਣਾਈ ਖੁੱਲੀ ਅੱਜ। ਹੂੰ ਐਨੀ ਕਰਨੀ ਆ,
ਨਿਆਣੇ ਪੀ ਲੈਣਗੇ।
ਵੱਡੀ ਪਲੇਟ 'ਚ ਕੱਟੋ ਨਾ। ਹੂੰ
ਤੁਸੀਂ ਨਿਕਲੋ ਪਹਿਲਾਂ ਧੁੱਪੇ।
ਬਾਹਰ ਚੱਲੇ ਆ ਚਾਹ ਪੀਣ, ਕਾਫੀ ਕਾਫੀ ਬਣੀ ਹੋਈ ਆ ਨਾ।
ਮੈਂ ਬਣਾਈ ਹੈ ਕਾਫੀ ਆਪਣੇ ਹੱਥਾਂ ਨਾਲ।
ਆਹ ਉਹ ਅੱਛਾ, ਇਹਨੇ ਫੋਨ ਨਹੀਂ ਛੱਡਿਆ ਹੈਗਾ, ਬੀਬੀ ਨੇ ਜਾਂਦੀ ਆਈ ਹੈਗੀ, ਪਤਾ ਨਹੀਂ ਕੀ ਕੱਢੀ ਜਾਂਦੀ ਆ ਫੋਨ
ਤੇ
ਨਹੀਂ, ਉਹ
ਚੋਂ।
ਮੈਂ ਕੁਰਸੀਆਂ ਲੈ ਕੇ ਆਈ ਅੰਦਰ ਪਈਆਂ ਜਿਹੜੀਆਂ
ਭੂਆ ਦੀ ਕੁੜੀ ਦਾ ਮੈਸੇਜ ਆ ਰਿਹਾ, ਉਹ ਕਹਿੰਦੀ ਉਹ ਜਿਹੜਾ ਸੂਟ ਦਾ ਤੇਰੇ ਟੀ-ਸ਼ਰਟ ਵੀ ਸੀ ਨਾ ਇੱਕ, ਤਾਂ ਮੈਂ ਪੁੱਛ।
ਅੱਛਾ ਓਕੇ।
ਹਾਂ,
ਹਾਂਜੀ ਬਾਹਰ ਲੱਗੇ ਸੀ ਅਸੀਂ, ਅੱਜ ਧੁੱਪ ਨਿਕਲ ਆਈ ਸੀਗੀ ਵਧੀਆ।
ਹੂੰ ਕਾਫੀ ਦਿਨਾਂ ਬਾਅਦ ਨਿਕਲੀ ਧੁੱਪ।
ਤੇ ਜਿਹੜਾ ਹਾਂ ਜਿਹੜਾ ਇਹਦਾ ਨਿੱਘ ਇਹਦਾ ਹੀ ਆ ਅੰਦਰ, ਚਾਹੇ ਤੁਸੀਂ ਰਜਾਈ
ਬਿਲਕੁਲ
ਨਹੀਂ, ਵੈਸੇ ਕੱਲ ਵੀ ਨਿਕਲੀ ਸੀ ਏਦਾਂ ਥੋੜੀ ਦੇਰ।
'ਚ ਬਹਿ ਜਾਓ, ਚਾਹੇ ਤੁਸੀਂ ਸੇਕਣ ਲੱਗ ਜਾਓ, ਉਹ ਗੱਲ ਨਹੀਂ ਬਣਨੀ ਜਿਹੜੀ ਇਹਦੀ ਹੀਟ ਆ ਨਾ ਸੂਰਜ ਦੀ।
ਬਿਲਕੁਲ ਬਿਲਕੁਲ, ਆਹ ਤਾਂ ਚਾਹੀਦਾ ਹੈ।
ਬਾਕੀ ਹੁਣ ਕੌਫੀ ਬਣਾਤੀ ਸੀਗੀ ਬਲਜਿੰਦਰ ਨੇ, ਕੌਫੀ ਪੀਣ ਲੱਗਿਆਂਗੇ ਨਾਲ
ਕੱਪੜੇ ਨਹੀਂ ਸੁੱਕ ਰਹੇ, ਦੋ ਹਫ਼ਤੇ ਹੋ ਗਏ ਨੇ। ਮੇਨ ਜਨਾਨੀਆਂ ਦੀ ਪ੍ਰੋਬਲਮ,
ਕੁਰਸੀਆਂ ਟੇਬਲ।
ਪਿੰਨੀਆਂ ਖੋਏ ਦੀਆਂ।
ਕੱਪੜੇ ਨਹੀਂ ਸੁੱਕ ਰਹੇ।
ਸਹੀ ਗੱਲ ਆ, ਰਿਮੋਟ ਕੰਟਰੋਲ।
ਸਾਡਾ ਸਬਜੈਕਟ ਚੱਲ ਰਿਹਾ ਸੀ ਕੋਈ, ਸਾਡਾ ਨੈਚੁਰਲ
ਹੈਂ ਹਾਂ ਦਵਾਂਗੇ ਟਾਈਮ, ਸਮਾਂ ਦਵਾਂਗੇ ਤੁਹਾਨੂੰ ਵੀ।
ਲੈ,
ਨੈਚੁਰਲ ਰਿਸੋਰਸ ਦਾ ਟਾਈਮ ਚੱਲਦਾ
ਹਾਂ ਸਹੀ, ਹਾਂ
ਜਦੋਂ ਬੇ
ਸੀ, ਗੱਲ ਚੱਲਦੀ ਸੀ ਤੇ ਵਿੱਚੇ ਉਹ ਕੱਪੜੇ ਧੋਣ ਦੀ ਗੱਲ ਆਈ ਦੀ ਇਹਨਾਂ ਦੀ।
ਪਾ ਦੋ ਸੁੱਕਣੇ ਜਾ ਕੇ ਛੇਤੀ ਪਹਿਲਾਂ ਹੈ।
ਨਹੀਂ ਭਾਈ,
ਹਾਂਜੀ
ਨਹੀਂ ਸੱਚੀ ਭਾਈ,
ਮਰਸੀ ਕਿਤੇ ਬੋਲਣ ਲੱਗੀ, ਉਹ ਵੀ ਰਿਮੋਟ ਬੰਦ ਕਰਾ ਦੇ।
ਨਹੀਂ ਜਿਹੜੀ ਆ ਬਿਲਕੁਲ ਬੜੀ ਵਧੀਆ ਚੀਜ਼ ਹੈ ਨਾ, ਧੁੱਪ 'ਚ ਬਹਿਣਾ ਬੜਾ ਜ਼ਰੂਰੀ ਹੈ ਭਾਬੀ।
ਸਹੀ ਗੱਲ। ਹਾਂ
ਤੇ ਇਹਨਾਂ ਨੂੰ ਵਿਟਾਮਿਨ ਡੀ ਦੀ ਕਮੀ ਹੋ ਗਈ ਸੀ ਉਦੋਂ ਪਿਛਲੇ ਸਾਲ ਲਾਸਟ ਟਾਈਮ।
ਸੱਚੀ ਸੱਚੀ
ਹਾਂਜੀ
ਸੱਚੀ ਹੋ ਗਈ ਸੀ।
ਫਿਰ ਇਹ ਰਜਾਈ 'ਚ ਬੈਠੇ ਰਹਿੰਦੀ, ਉਹ ਧੁੱਪੇ ਨਿਕਲੀ ਨਹੀਂ ਹੁਣ ਜ਼ਿਆਦਾ।
ਹਾਂਜੀ ਹਾਂਜੀ ਤੇ ਉਹ ਜੋ ਚੈੱਕ ਕਰਵਾਇਆ ਉਹ ਨਾ ਐਟਲੀਸਟ ਮਿਨੀਮਮ ਜਿਹੜਾ ਤੀਹ ਹੋਣਾ ਚਾਹੀਦਾ, ਤੀਹ ਪੁਆਇੰਟ ਹੁੰਦਾ ਕੁਝ, ਇਹਨਾਂ ਦਾ ਪੰਜ ਸੀ ਤੇ
ਵਾਹਿਗੁਰੂ।
ਹੋਰ ਮੈਂ ਤਾਂ ਬਹੁਤ ਲੱਗ
ਇੰਨਾ ਘਟ ਗਿਆ ਸੀ ਉਹ।
ਫਿਰ ਪ੍ਰੋਬਲਮ ਕੀ ਹੈ ਇਹਨੂੰ?
ਫਿਰ ਉਹਦੇ ਸੈਸ਼ੇ ਜੇ ਦਿੰਦੇ ਨੇ ਉਹ,
ਆ ਦਰਦ ਕਰਨ ਲੱਗੇ ਸੀ ਨਾੜਾ ਨਾੜਾ।
ਦੁਖਣ ਲੱਗ ਜਾਂਦੇ ਨੇ।
ਹੂੰ ਫਿਰ ਨਾ ਤੁਹਾਨੂੰ ਐਵੇਂ ਹੁੰਦਾ ਰਹੇਗਾ, ਤੁਸੀਂ ਏਦਾਂ ਏਦਾਂ ਮਤਲਬ ਖਿੱਚ ਪਾਈ ਜੋ ਬਾਰ ਬਾਰ।
ਫਿਰ ਉਹਦੇ ਸੈਸ਼ੇ ਜੇ ਆਉਂਦੇ ਨੇ ਉਹ ਅ, ਦੁੱਧ 'ਚ ਪਾ ਕੇ ਦਿੰਦੇ ਨੇ।
ਆਹ ਦੁੱਧ ਘੋਲ ਕੇ ਪੀਣ ਹੁੰਦੇ ਨੇ।
ਥੋੜੀ ਕਾਫੀ ਠੰਡੀ ਹੋ ਜਾਣੀ ਆ, ਕਾਫੀ ਠੰਡੀ ਹੋ ਜਾਣੀ ਆ।
ਹਾਂ ਚਲੋ ਚਲੋ
ਚਲੋ ਚਲੋ, ਹਾਂਜੀ ਆ ਜਾਓ, ਤੁਸੀਂ ਵੀ ਆ ਜਾਓ।
ਲੈ ਫੜ, ਪਕੌੜੇ ਖਾਣੇ ਆ,
ਮੈਂ ਮਸੀ ਨਾ ਮੈਂ ਮਸੀ ਕਿਤੇ ਕੁਝ ਕਹਿਣ ਲੱਗੀ ਸੀ।
ਪਕੌੜੇ ਖਾਣੇ ਆ
ਖਾ ਲਾਂਗੇ ਥੋੜੇ ਇੱਕ ਅੱਧਾ।
ਦੇਵਾਂ?
ਨਾ ਨਾ,
ਬੈਠੋ ਤਾਂ ਅਸੀਂ, ਮੈਂ ਲੈ ਕੇ ਆਉਣਾ,
ਉਹ ਕਹਿੰਦੇ ਖਾਣੇ ਹੀ ਨਹੀਂ।
ਅਸੀਂ ਖਾਣੇ ਨਹੀਂ।
ਮੈਂ ਲੈ ਆਉਣਾ ਆਪਦੇ ਵਾਸਤੇ ਲੈਣ ਚੱਲਿਆ ਮੈਂ।
ਸਾਡੇ ਵਾਸਤੇ ਨਾ ਲਈਓ ਭਾਈ।
ਹੂੰ ਮੇਰੇ ਕੋਲ ਨਹੀਂ।
ਮੈਂ ਜਾਂਦੀ ਆਈ ਆ, ਖੜੇ ਪੈਰੀ ਫਿਰਦੀ ਆ।
ਲੈ ਆਓ, ਮੈਨੂੰ ਨਾ ਦਿਖਾਓ ਨਾ,
ਲੈ ਕੇ ਆਉਣਾ, ਦਿਖਾਵਾਂ ਨਾ, ਐਂ ਕਰ ਦੇਣਾ ਇਹ, ਠੀਕ ਆ।
ਉਹ ਖਾ ਨਹੀਂ ਹੁੰਦੇ, ਮੈਂ ਨਹੀਂ ਖਾਣੇ ਆਏ। ਮੂਵੀ ਵਾਲੇ ਵਾਂਗੂ ਐ ਮੂਹਰੇ ਲੈ ਆਉਂਦੇ ਆ।
ਉਹ ਐਂ ਫਿਰਦੇ ਹੁੰਦੇ ਮੂਵੀ ਵਾਲੇ, ਐਂ ਕਰਦੇ ਉਹ
ਆਹੋ।
ਜਿੱਦਾਂ ਕੋਈ ਖਾਣ ਦਾ ਨਾਲ ਹੀ।
ਜਿਵੇਂ ਜਿਵੇਂ ਤੁਸੀਂ ਚੱਕ ਕੇ ਪਹਿਲਾਂ ਪਲੇਟ ਤੇ ਵੀ ਜ਼ੂਮ ਕਰਨਾ ਉਹਨਾਂ ਨੇ, ਫਿਰ ਨਾਲ ਦੀ ਨਾਲ ਉਹ ਐ ਐ ਕੈਮਰਾ ਪੂਰਾ ਮੂੰਹ ਤੱਕ ਜਾਣਾ ਜਦੋਂ ਖਾਣ ਨੂੰ ਲੱਗਣਾ।
ਜਾਓ,
ਖਾਓ ਖਾਓ, ਚਲ ਠੀਕ ਆ, ਫਿਰ ਦੂਰ ਕਰਤਾ ਕੈਮਰਾ।
ਮੇਰੇ ਖਾਣੇ ਨਹੀਂ ਸਾਹਮਣੇ।
ਐਂ ਫਿਰਦੇ ਹੁੰਦੇ ਹੁਣ ਵਾਲੇ, ਐਂ ਫਿਰਦੇ ਹੁੰਦੇ। ਸੌਰਵ ਹੁਣ ਚੱਲੇ ਆ ਹੁਣ ਫਿਰੋਜ਼ਪੁਰ ਨੂੰ। ਠੀਕ ਆ ਜੀ ਬੱਚੇ, ਬਾਏ ਬਾਏ। ਠੀਕ ਆ ਬਈ। ਠੰਡ ਨਹੀਂ ਲੱਗੂਗੀ ਸ਼ੀਸ਼ਾ ਖੋਲਿਆ ਆ ਵੀ ਲਾ ਲਓ ਪਜਾਮਾ ਵੀ। ਹੂੰ
ਦੇਖੀ ਦੇਖੀ ਦੇਖੋ ਦੇਖੋ ਜੀ ਸਾਰਿਆਂ ਨੂੰ। ਜਦੋਂ ਤਾਂ ਪਹਿਲਾਂ ਜਦੋਂ ਜਦੋਂ vlog ਨਹੀਂ ਬਣ ਰਿਹਾ ਸੀ, ਆਰਾਮ ਨਾਲ ਖੜੇ ਸੀ, ਜਦੋਂ vlog ਬਣਨ ਲੱਗ ਗਿਆ ਨਾ, ਲਾ ਲਾ ਤਾਂ ਮੈਂ ਰਹੀ ਤੇ ਨਾਲ ਲਾਉਣ ਲੱਗ ਗਏ।
ਨਹੀਂ, ਕੱਪੜੇ ਤਾਂ ਮੇਰੇ ਕੋਲ ਹੀ ਸੀ, ਕਿਹਦੇ ਕੋਲ ਸੀ? ਨਹੀਂ ਕਦੋਂ ਲਾਏ ਤੁਸੀਂ? ਕੱਲ ਤੁਸੀਂ ਨਾਲ ਲਾਓ, ਮੈਂ ਆਪ ਲਾਉਂਗੀ। ਤੁਸੀਂ ਕਿਹਾ ਮੈਂ ਉਹੀ ਬਦਨਾਮ ਆ, ਕੰਮ ਕਰਦਾ ਹੀ ਬਦਨਾਮ ਆ ਤੇ ਵਿਹਲਾ ਤਾਂ ਹੋਣਾ ਹੀ ਹੋਣਾ।
ਮੈਂ ਕਿਹਾ ਕਿਹਨੂੰ ਕੰਮ ਲਾਈਏ, ਕੰਮ ਤੁਸੀਂ ਬੜਾ ਕਰਦੇ ਹੋ।
ਹਾਂ ਠੀਕ ਆ, ਆਪ ਹੀ ਤਾਂ ਕਹਤਾ ਹੀ ਬੜਾ ਕਰਦਾ, ਬੜਾ ਹੀ ਕਰਦਾ ਮੈਂ ਕੰਮ।
ਇਹ vlog vlog ਦੇ ਸਾਹਮਣੇ ਟਾਰਚ ਬਣਾਉਂਦੇ ਆਪਦੀਆਂ ਇਹ।
ਹਾਂ ਠੀਕ ਆ ਠੀਕ ਆ, ਆ ਲੈ ਮੈਂ ਨਹੀਂ ਬਣਾਉਂਦਾ ਟੌਰ ਨਾ, ਮੈਂ ਨਹੀਂ ਟੌਰ ਬਣਾਉਣੀ, ਮੈਂ ਨਹੀਂ ਬਣਾਉਣੀ,
ਨਹੀਂ ਨਹੀਂ ਫੜ ਫੜ ਲਓ ਬੜਾ।
ਮੈਂ ਲੋੜ ਨਹੀਂ ਟੌਰ ਦੀ।
ਚਲੋ
ਆ ਰਹਿ ਗਏ ਤੌਲੀਏ ਹੈਂ, ਉਹ ਵੀ ਲਾ ਲਿਆ ਮੇਰੇ ਨਾਲ ਕਿਸੇ ਨੇ।
ਨਹੀਂ ਚਾਰ ਪਕੌੜੇ,
ਪਕੌੜੇ ਖਾਣੇ ਆ? ਕਾਫੀ
ਕਾਫੀ ਲਿਆਓ ਗਰਮ ਕਰਕੇ।
ਨਹੀਂ ਅੱਜ ਢਿੱਡ ਭਰਿਆ ਨਹੀਂ ਖਾ ਕੇ ਇਹਨੇ ਹੈ।
ਦੋ ਕੀ ਖਾਊਂਗੀ, ਦੋ ਕੀ ਖਾਊਂਗੀ,
ਇੱਕ ਅੱਧਾ ਮੈਂ ਖਾ ਲੂੰਗਾ, ਕਾਫੀ ਲਿਆਉਣਾ ਮੈਂ ਗਰਮ ਕਰਕੇ।
ਲਿਆਓ। ਮੱਚ ਗਿਆ।
ਹੈਂ
ਉਹ ਮੈਂ ਪਕੌੜੇ ਬਣਾ ਰਹੀ ਸੀ ਗਰਮ ਗਰਮ ਪਕੌੜਾ ਖਾ ਕੇ ਨੂਨ ਮਿਰਚ ਦੇਖਣ ਲੱਗ ਗਈ, ਮੇਰੇ ਸੰਗ ਮੱਚ ਗਿਆ ਉਦੋਂ ਦਾ,
ਅੱਛਾ, ਉੱਪਰ ਤਾਲੂ ਆ, ਤਾਲੂ ਆ ਉਹ ਫਿਰ ਮਾਸ ਜਿਹਾ ਹੋਰ ਹੀ ਹੋਇਆ ਹੁੰਦਾ ਹਨਾ।
ਮੱਚਿਆ ਪਿਆ ਹੁਣ ਦੁਖਦਾ। ਅਸੀਂ ਫੇਰ ਕਾਫੀ ਪੀਣ ਲੱਗ ਗਏ ਹੁਣ ਦੁਬਾਰਾ। ਤੇ ਗੁਰਵੀਰ
ਆ ਪਕੌੜੇ ਖਾਈ ਜਾਂਦਾ, ਇਹ ਰੱਜੇ ਹੀ ਨਹੀਂ ਹੈਗਾ ਸਵੇਰ ਦਾ। ਕਿੰਨੇ ਖਾਣੇ ਆ ਹੋਰ?
ਮੈਂ ਪਹਿਲਾਂ ਹੀ ਮੈਂ ਪਹਿਲਾਂ ਹੀ ਥੋੜੇ ਖਾਦੇ ਸੀ ਤਾਂ।
ਹਾਂ ਤੇਰੇ ਤਾਂ ਹੁਣ ਵੀ ਥੋੜੇ ਰਹਿਣੇ ਹੈਗੇ, ਸਾਰੇ ਖਾ ਕੇ ਵੀ ਥੋੜੇ ਰਹਿੰਦੇ ਆ ਇਹਦੇ।
ਹੂੰ।
ਹੁਣ ਅਸੀਂ ਲੱਕੜਾਂ ਲੈ ਕੇ ਆਵਾਂਗੇ ਲੋਹੜੀ ਵਾਸਤੇ, ਧੂਣੀ ਲਾਉਣ ਵਾਸਤੇ। ਮੂੰਗਫਲੀ ਗੱਚਕ ਤਾਂ ਸਾਡੇ ਕੋਲ ਹੈਗੀ ਆ, ਅਸੀਂ ਕੱਲ੍ਹ ਲੈ ਆਏ ਸੀਗੇ, ਤਿਲ ਵੀ ਲੈ ਆਂਦੇ ਸੀ ਕੱਲ੍ਹ, ਤੇ ਹੁਣ ਲੈ ਕੇ ਆਵਾਂਗੇ ਲੱਕੜਾਂ, ਤੇ ਧੂਣੀ ਲਾਵਾਂਗੇ ਰਾਤ ਨੂੰ।
ਉਹ ਪਲਾਈ ਦੀਆਂ ਬਣਾ ਲੈਣੇ ਲੱਕੜਾਂ ਆਪਾਂ,
ਬਣਾ ਲਓ, ਪਰ ਲੋਟ ਆ ਜਾਣਗੀਆਂ।
ਹੈਂ ਦੇਖ ਲੈਂਦੇ ਕਿਹਨਾਂ ਕਰਕੇ ਦਸ ਮਿੰਟ ਚ ਹੋ ਜੂ, ਜੇ ਹੋ ਗਈ ਠੀਕ ਆ, ਨਹੀਂ ਲੈ ਆਵਾਂਗੇ ਜਾ ਕੇ ਬਾਹਰੋਂ।
ਨਹੀਂ ਇਧਰੋਂ ਨਹੀਂ, ਇਧਰੋਂ ਨਹੀਂ ਮਿਲਣੀ ਆਪਾਂ ਨੂੰ, ਛੋਟੀਆਂ ਛੋਟੀਆਂ ਪਈਆਂ ਹੋਈਆਂ ਕਿਤੇ,
ਉਹ ਪਾੜਨੀਆਂ ਪੈਣਗੀਆਂ ਯਾਰ, ਉਹਨਾਂ ਤੇ ਮਿਹਨਤ ਕਰਨੀ ਪਊਗੀ।
ਐਡੀ ਐਡੀ ਕਿਤੇ ਮਿਲ ਜਾਣ ਆਪਾਂ ਨੂੰ, ਬਥੇਰੀਆਂ ਨੇ ਐਡੀਆਂ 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 ਐਡੀਆਂ।
ਹੈਂ ਕਿੱਡੀਆਂ ਕਿੱਡੀਆਂ ਇੰਨੀ ਇੰਨੀ ਨਹੀਂ ਮਿਲਣੀ ਹੈਗੀ ਉੱਥੋਂ।
ਬਣ ਜਾਣੀਆਂ ਨੇ ਹੈ। ਇੱਕ ਆਹ ਲੈ ਲੈ ਪਲਾਈ ਜੀ, ਬਥੇਰੀ ਬਣ ਜਾਣੀ। ਘਰ ਲੱਕੜ ਹੋ ਗਈ, ਇਹਨੂੰ ਵਿਚਾਲੇ ਲਾ ਕੇ ਇਹਦੇ ਆਲੇ ਦੁਆਲੇ ਲੱਕੜਾਂ ਲਾ ਦਾਂਗੇ, ਆਹ ਮਚਾ ਦਾਂਗੇ, ਆਹ ਆਹ ਸਾਰੀ ਮਚਾ ਦਾਂਗੇ ਚੱਕ ਕੇ। ਹੈਂ
ਚੱਲੋ ਦੇਖੋ,
ਬਲ ਜਾ ਸਰ ਜਾਣਾ ਆਪਣਾ। ਆਹ ਲੈ ਫੜੋ, ਇਹਨੂੰ ਵਿਚਾਲੇ ਰੱਖ ਲਾਂਗੇ। ਆਹ ਸਿਉਂਖ ਹੀ ਖਾਈ ਜਾਂਦੀ ਹੈ ਜੀ।
ਇੱਥੇ ਲਾ ਲੈਂਦੇ ਧੂਣੀ। ਆ ਦੇਖੋ ਜੀ, ਆਸੇ ਪਾਸੇ ਕੋਈ ਨਹੀਂ ਹੈਗਾ, ਬਹੁਤ ਜਣੇ ਗਏ ਹੋਏ ਆ ਆਪਦੇ ਘਰਾਂ ਨੂੰ। ਇੱਧਰ ਵੀ ਗਏ ਹੋਏ ਆ ਸਾਡੇ ਨਾਲ ਗੁਆਂਢੀ, ਇੱਧਰ ਵੀ ਸਾਡੇ ਨਾਲ ਵਾਲੇ ਗੁਆਂਢੀ ਗਏ ਹੋਏ ਆ। ਅਸੀਂ ਵੀ ਆ ਇਕੱਲੇ ਘਰੇ।
ਉਹਨੂੰ ਕਹਾਂਗਾ ਕਹਾੜੀ ਲੈ ਕੇ ਆਊਗਾ ਜਾ ਕੇ ਅੰਦਰੋਂ।
ਕੁਹਾੜੀ ਕੁਹਾੜੀ ਲਿਆ। ਲੋਹੜੀ ਦੀਆਂ ਤਿਆਰੀਆਂ ਹੋਣ ਲੱਗ ਗਈਆਂ, ਫਟਾਫਟ ਲੱਕੜਾਂ ਨੂੰ ਪਾੜਦੇ ਨੇ, ਧੂਣੀ ਲਾਵਾਂਗੇ ਰਾਤ ਨੂੰ। ਪਹਿਲਾਂ ਤਾਂ ਲਿਆਉਣੀਆਂ ਸੀ, ਫਿਰ ਘਰੋਂ ਹੀ ਸਰ ਗਿਆ ਲੱਕੜਾਂ ਦਾ। ਸੀਗੀਆਂ ਪਈਆਂ, ਸਾਗ ਵਾਸਤੇ ਲਿਆਂਦੀਆਂ ਹੋਈਆਂ ਸੀਗੀਆਂ। ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਹੈਪੀ ਹੈਪੀ ਲੋਹੜੀ।
ਤਿਆਰੀ ਹੋ ਗਈ, ਥਾਲੀ ਸੱਜ ਗਈ ਹੈ।
ਥੋੜਾ ਥੋੜਾ ਸਮਾਨ ਲੈ ਲਿਆ, ਬਾਕੀ ਹੁਣ ਵਿੱਚ ਰੱਖਤਾ ਕਿਉਂਕਿ ਸਾਰਾ ਖਾਧਾ ਨਹੀਂ ਜਾਣਾ। ਖਾਣ ਵਾਲੇ ਚਾਰ ਮੈਂਬਰ ਹੀ ਆ, ਦੋ ਬੱਚੇ ਦੋ ਅਸੀਂ।
ਹੂੰ ਸੌਰਵ ਹੁਣੀ ਪਹਿਲਾਂ ਰੁਕਣਾ ਸੀ ਪਰ ਉਹ ਰੁਕੇ ਨਹੀਂ ਫਿਰ ਹਨਾ, ਬਿਮਾਰ ਹੋ ਗਈ ਮੰਮੀ ਉਹਨਾਂ ਦੀ।
ਸਾਡੀ ਮਾਤਾ ਗਈ ਹੋਈ ਆ ਸੰਗਰੂਰ ਤੇ ਅਸੀਂ ਵੀ ਆ। ਸੌਰਵ ਹੁਣ ਵੀ ਚਲੇ ਗਏ, ਉਹਦੀ ਮੰਮੀ ਬਿਮਾਰ ਹੋ ਗਈ ਸੌਰਵ ਦੀ ਅਚਾਨਕ ਹੀ, ਤਾਂ ਚਲੇ ਗਏ ਉਹ।
ਆ ਮੁੰਡੇ ਲੱਗੇ ਹੋਏ ਆ ਧੂਣੀ ਵਾਸਤੇ ਲੱਕੜਾਂ ਬਾਲਣ।
ਉੱਥੇ ਬਲਣੀ ਸੀ ਤੇ ਠੰਡ ਪਾ
ਨਹੀਂ ਨਹੀਂ ਇੱਥੇ ਵਧੀਆ ਮਹਾਂਵੀਰ ਲੱਗਾ ਹੋਇਆ ਲੱਕੜਾਂ ਸੈੱਟ ਕਰਨ। ਪਹਿਲਾਂ ਚੌੜੀਆਂ ਲਾ ਲਾ, ਛੋਟੀਆਂ ਛੋਟੀਆਂ ਫੱਟੀਆਂ ਚੌੜੀਆਂ ਲਾ।
ਹਾਂਜੀ।
ਮਸਾਂ
ਚਲ ਬਾਲ ਥੱਲੇ ਕਰ। ਬਲ ਗਈ ਅੱਗ? ਉਹ ਸਹੀ ਮੱਚ ਜਾਣੀ, ਥੋੜੇ ਥੋੜੇ ਕਾਗਜ਼ ਲਾ ਥੱਲੇ, ਉਹਨਾਂ ਨੂੰ ਮੱਚ ਲੈਣ ਦੇ ਥੋੜੀ, ਫੇਰ ਲਾਈ। ਲਓ ਭਾਈ ਅੱਗ ਬਲ ਗਈ, ਧੂਣੀ ਬਾਲ ਲਈ। ਆ ਜਵਾਕ ਬੈਠੇ ਆ ਦੋਨੇ ਜਾਣੇ, ਆ ਬਲਜਿੰਦਰ ਬੈਠੀ ਆ, ਇਹਨੇ ਸ਼ੁਰੂ ਕਰਤੀ ਮੂੰਗਫਲੀ ਖਾਣੀ। ਭੁੱਖ ਬਹੁਤ ਲੱਗੀ ਸੀਗੀ ਹੈਂ।
ਜੋ ਚੀਜ਼ ਮੂਹਰੇ ਪਈ ਹੁੰਦੀ ਹੈ ਨਾ, ਫਿਰ ਐਂ ਹੁੰਦਾ,
ਹੂੰ ਕੰਟਰੋਲ ਨਹੀਂ ਹੁੰਦਾ ਫਿਰ। ਹੈਂ
ਕੰਟਰੋਲ ਨਹੀਂ ਹੁੰਦਾ ਫਿਰ।
Okay okay.
ਕੀ ਬੋਲਣਾ?
ਈਸ਼ਵਰ ਆਏ ਦਲਿੱਦਰ ਜਾਏ ਦਲਿੱਦਰ ਦੇ ਚੁੱਲ੍ਹੇ ਪਾਏ, ਪਰਲੇ ਪਰੇ ਪਰੇ ਦੇ ਦਿਆ।
ਲਓ ਜੀ ਮੱਥਾ ਟੇਕਣ ਲੱਗਿਆ ਹੁਣ। ਲੈ ਮੈਨੂੰ ਵੀ ਦੇ ਥੋੜੇ ਜਿਹੇ।
ਈਸ਼ਵਰ ਆਏ ਦਲਿੱਦਰ ਜਾਏ,
ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸ਼ਵਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ, ਚੁੱਲ੍ਹੇ ਪਾਏ।
ਸਾਰਾ ਇਕੱਠਾ ਨਹੀਂ ਪਾਉਣਾ, ਇਕੱਠਾ ਨਾ ਮਾਈ
ਈਸ਼ਵਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸ਼ਵਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਲਾਓ ਲਾਓ।
ਈਸ਼ਵਰ ਆਏ ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸ਼ਵਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਦਲਿੱਦਰ ਜਾਏ ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਆਏ ਦਲਿੱਦਰ ਜਾਏ ਦਲਿੱਦਰ ਦੀ
ਈਸ਼ਵਰ ਆਏ ਦਲਿੱਦਰ
ਉਹ
ਜੜ ਚੁੱਲ੍ਹੇ ਪਾਏ।
ਜਾਏ, ਦਲਿੱਦਰ ਦੀ ਜੜ
ਸ਼ਾਰਟ ਬਣਾਈਓ।
ਈਸ਼ਵਰ ਜਾਏ ਦਲਿੱਦਰ ਜਾਏ ਦਲਿੱਦਰ ਦੀ ਜੜ।
ਚੁੱਲ੍ਹੇ ਪਾਏ।
ਈਸ਼ਵਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸ਼ਵਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸ਼ਵਰ ਆਏ ਦਲਿੱਦਰ।
ਹਾਂਜੀ, ਧੂਣੀ ਅਸੀਂ ਲਾ ਦਿੱਤੀ ਆ, ਮੱਥਾ ਅਸੀਂ ਟੇਕ ਦਿੱਤਾ। ਈਸ਼ਵਰ ਆਏ ਦਰਿੱਦਰ ਜਾਏ, ਦਰਿੱਦਰ ਦੇ ਚੁੱਲ੍ਹੇ ਪਾਏ।
ਹੂੰ
ਇਹ ਅਸੀਂ ਸਾਰਾ ਕੁਝ ਕਰ ਲਿਆ, ਹੁਣ ਅਸੀਂ ਖਾਣ ਲੱਗੇ ਆ ਮੂੰਗਫਲੀ, ਗੱਚਕ ਤੇ ਰਿਉੜੀਆਂ
ਸੇਕ ਬਹੁਤ ਹੋ ਗਿਆ, ਧੂਣੀ ਬਹੁਤ ਵਧੀਆ ਬਣੀ ਹੈ ਨਾ, ਇਹ ਕਦੇ ਨਹੀਂ ਬਲੀ ਹੈ, ਕਮਾਲ ਹੀ ਹੋ ਗਈ ਇੱਕ ਹੀ ਤਾਂ।
ਨਾ ਔਰ ਇਹਦੇ ਨਾਲ ਬਣੀ ਆ ਦੇਖੀ।
ਸਹੀ ਗੱਲ ਆ। ਘਰੀ ਸੀਗੀਆਂ ਲੱਕੜਾਂ, ਘਰੀ ਸਰ ਗਿਆ ਫੱਟੀਆਂ ਫੁੱਟੀਆਂ ਨਾ ਹੈ।
ਹਾਂ,
ਆਹ ਘਰੀ ਪਈਆਂ ਸੀ ਲੱਕੜਾਂ ਲੁੱਕੜਾਂ ਫੱਟੀਆਂ ਫੁੱਟੀਆਂ, ਕੁਛ ਐਂ ਪੇਂਟ ਪੂੰਟ ਲੱਗਿਆ ਹੋਇਆ ਸੀ, ਵਧੀਆ ਬਲ ਗਈਆਂ ਪੇਂਟ ਕਰਕੇ,
ਇਹ ਪਲਾਈਆਂ ਪਲੂਈਆਂ ਜਿਹੀਆਂ ਸੀਗੀਆਂ ਤਾਂ ਅੱਗ ਮੱਚ ਵੀ ਵਧੀਆ।
ਛੇਤੀ ਬਲ ਗਈ। ਹਾਂ
ਧੂਣੀ ਅਜੇ ਕਿਸੇ ਨੇ ਨੀ ਲਾਈ ਸਾਡੇ ਕਾਸਟ ਬਸ ਗੁਆਂਢੀਆਂ ਨੇ ਇਕੱਲੇ ਅਸੀਂ ਲਾਈਏ ਪਹਿਲਾਂ।
ਅਰੇ ਖੂਨ ਵਾਲਾ।
ਹੂੰ, ਆਪਣਾ ਤਾਂ ਐ ਨਾ ਫਿਰ ਠੰਡ ਹੋ ਜਾਊਗੀ, ਫਿਰ ਬਾਹਰ ਬੈਠਣ ਦਾ ਕੀ ਫਾਇਦਾ ਠੰਡ 'ਚ ਨਾ।
ਉਹਦੇ ਵੀ ਕੰਮ ਨਿਬੇੜ ਕੇ ਅਸੀਂ ਮੁੜ ਕੇ ਅਸੀਂ ਜਗ੍ਹਾ ਰਜਾਈਆਂ 'ਚ ਵੜ ਜਾਂਗੇ, ਪਰ ਹੁਣ ਸੇਕ ਪੈਂਦਾ, ਠੰਡ ਲੱਗਣੋਂ ਹਟ ਗਈ,
ਹੂੰ ਖਾਣ ਪੀਣ ਦੀ ਲੋੜ ਨਹੀਂ ਪੈਣੀ, ਬ੍ਰੈਡ ਖਾ ਖਾ ਰੱਜੇ ਪਏ ਆ ਆਪਾਂ।
ਭੁੱਖ ਹੀ ਨਹੀਂ ਹੈਗੀ।
ਹੁਣ ਰੋਟੀ ਖਾਣੀ ਨਹੀਂ ਹੈਗੀ, ਮੂੰਗਫਲੀ ਖਾ ਲਾਂਗੇ, ਇਹਦੇ ਨਾਲ ਭਰ ਜੂ ਢਿੱਡ ਥੋੜ੍ਹਾ ਜਿਹਾ।
ਦੋ ਵਾਰੀ ਕੌਫੀ ਪੀ ਲਈ,
ਹੂੰ, ਚਾਹ ਪੀ ਲਈ, ਕੌਫੀ ਪੀ ਲਈ ਹੈਂ।
ਹੂੰ ਗੋਭੀ ਵਾਲੇ ਪਕੌੜੇ ਖਾ ਲਏ, ਬ੍ਰੈਡ ਪਕੌੜਾ ਖਾ ਲਿਆ।
ਦਸ ਕੁ ਮਿੰਟ ਹੁਣ ਮੂੰਗਫਲੀ ਮਾਫਲੀ ਖਾਵਾਂਗੇ, ਧੂਣੀ ਸੇਕਾਂਗੇ, ਉਸ ਤੋਂ ਬਾਅਦ ਜਾ ਕੇ ਰਜਾਈਆਂ 'ਚ ਵੜ ਜਾਣਾ ਗਾ ਹਲੇ,
ਆ ਦੇਖੋ ਜੀ ਧੂਣੀ।
ਕਿਉਂਕਿ ਬਾਹਰ ਠੰਡ ਬਹੁਤ ਜ਼ਿਆਦਾ ਹੋਈ ਹੋਈ ਹੈ ਜੀ।
ਤੇ ਸੌਰਵ ਹੁਣੀ ਨੱਚ ਨੁੱਚ ਲੈਂਦੇ ਨਾ, ਤੇ ਸੌਰਵ ਹੁਣੀ ਹੁੰਦੇ ਨੱਚ ਨੁੱਚ ਲੈਂਦੇ।
ਉਹ ਦੇਖ ਹੈਂ। ਹੂੰ ਮਾੜਾ ਮੋਟਾ ਚੱਲ ਇੰਜੋਏ ਕਰ ਲੈਂਦੇ। ਆਹ ਦੇਖੋ ਇੱਧਰ ਧੁੰਦ ਪੈਣ ਲੱਗ ਗਈ ਪਿੱਛੇ, ਇੱਧਰ ਦਿਖਾ ਮਾ ਵੀਰ।
ਉਧਰ ਗੁਰਮੇਰ ਬੈਠਾ।
ਉਹ ਦੇਖੋ ਧੁੰਦ ਪੈਣ ਲੱਗ ਗਈ, ਧੁੰਦ ਵੀ ਪਊਗੀ ਕਿਉਂਕਿ ਅੱਜ ਧੁੱਪ ਨਿਕਲੀ ਸੀ ਹੈ ਨਾ।
ਹੂੰ
ਧੁੰਦ ਜ਼ਿਆਦਾ ਪੈਣ ਦੇ ਆਸਾਰ ਨੇ ਕੱਲ੍ਹ ਨੂੰ ਸਵੇਰ ਨੂੰ।
ਸਾਡੀ ਨਾ ਵੇਲਾ ਜਿਹੜੀ ਧੂਣੀ ਆ ਬਹੁਤ ਵਧੀਆ ਲੱਗੀ।
ਬਾਹਲੀ ਵਧੀਆ ਬਣ ਗਈ ਹੈ ਨਾ। ਲਓ ਜੀ, ਇਹ ਤਾਂ ਆ ਕੇ ਬਹਿ ਗਏ ਰਜਾਈ 'ਚ ਹੁਣ। ਧੂਣੀ ਸੇਕ ਲਈ, ਹਲੇ ਹੈਗਾ ਸੀ ਸੇਕ ਬਾਰੇ ਹੈਂ, ਸੇਕ ਸੀਗਾ ਹਲੇ ਬਾਰੇ
ਮੈਂ ਹਾਂ ਠੰਡ ਬਹੁਤ ਆ, ਪਰ ਬਸ ਮੱਥਾ ਟੇਕਤਾ, ਮੂੰਗਫਲੀ ਖਾ ਲਈ, ਰਿਉੜੀਆਂ ਗੱਚਕ ਖਾ ਲਈਆਂ, ਸ਼ਗਨ ਕਰ ਲਿਆ ਲੋਹੜੀ ਦਾ।
ਹੈਂ। ਠੰਡ ਕਿੱਥੋਂ ਲੱਗਦੀ?
ਤੇ ਰੋਟੀ ਰੋਟੀ ਖਾਣੀ ਨਹੀਂ ਹੈਗੀ ਅਸੀਂ ਹੁਣ। ਅਸੀਂ ਪਕੌੜੇ ਖਾ ਲਏ ਸੀਗੇ। ਮੈਂ ਰੋਟੀ ਸਵੇਰੇ ਵੀ ਨਹੀਂ ਖਾਧੀ, ਹੁਣ ਵੀ ਨਹੀਂ ਖਾਣੀ, ਦੁਪਹਿਰੇ ਵੀ ਨਹੀਂ ਖਾਣੀ। ਬਸ ਤਿੰਨਾਂ ਟਾਈਮਾਂ ਦੇ ਪਕੌੜੇ ਖਾ ਲਏ ਇੱਕ ਡੰਗ ਦੇ, ਉਹ ਵੀ ਥੋੜ੍ਹੀ ਖਾਧੇ ਆ, ਬਾਹਲੇ ਖਾਧੇ ਨਹੀਂ, ਤੇਲ ਚੜ ਗਿਆ ਮੈਨੂੰ ਬਣਾਉਂਦੀ ਬਣਾਉਂਦੀ ਨੂੰ। ਤੇ ਬਸ ਹੁਣ ਸਾਰਾ ਕੁਛ ਸਮਾਪਤ ਹੋ ਗਿਆ ਅੱਜ ਦਾ ਦਿਨ। ਤੇ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਫੇਰ ਦੁਬਾਰਾ ਮਿਲਾਂਗੇ। ਸਾਡੀ ਵੀਡੀਓ ਨੂੰ ਨਾ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਤੇ ਕਮੈਂਟ ਵੀ ਪਿਆਰੇ ਪਿਆਰੇ ਕਰਿਆ ਕਰੋ। ਤੁਹਾਨੂੰ ਸਾਡੀ ਵੀਡੀਓ ਜੇ ਪਸੰਦ ਆਉਂਦੀ ਹੈ, ਕਮੈਂਟ ਕਰਿਆ ਕਰੋ ਪਿਆਰੇ ਪਿਆਰੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।